ਦੇਖੋ ਜੀ, ਕਹਿਰ ਦਾ ਦਿਨ ਆ ਅੱਜ, ਬੋਲਣ ਨੂੰ ਹੈ ਨਹੀਂ। ਔਰ ਪੰਜਾਬ ਦਾ ਪੁੱਤ, ਹੀਰਿਆਂ ਵਰਗਾ ਮੁੰਡਾ ਸਾਡਾ, ਜਿਹੜਾ ਇੱਕ ਅਵਾਰਾ ਪਸ਼ੂਆਂ ਦੇ ਕਰਕੇ ਅੱਜ ਸਾਡੇ ਵਿੱਚ ਨਹੀਂ ਆ। ਔਰ ਕਿੰਨੇ ਦਿਨਾਂ ਤੋਂ ਉਮੀਦਾਂ ਦੇ ਸਹਾਰੇ ਜਿਉਂ ਰਹੇ ਸੀ ਕਿ ਇਹ ਖਬਰ ਨਾ ਸੁਣਨੀ ਪਵੇ, ਕਿਉਂਕਿ ਹਰ ਦਿਲ ਜਿੱਥੇ ਵੀ ਰਾਜਵੀਰ ਨੂੰ ਚਾਹੁਣ ਵਾਲੇ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਜਿੱਥੇ ਵੀ ਵੱਸਦੇ ਆ, ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਉਮੀਦ ਸੀ ਕਿ ਕਿਤੇ ਨਾ ਕਿਤੇ ਵਾਹਿਗੁਰੂ ਅਰਦਾਸਾਂ ਲੋਕਾਂ ਦੀਆਂ ਸੁਣੂਗਾ। ਔਰ ਕੋਈ ਵੀ ਇਹ ਖਬਰ ਸੁਣਨ ਨੂੰ ਸਾਡਾ ਵੀ ਹਮੇਸ਼ਾ ਫੋਨ ਖੋਲ੍ਹ ਖੋਲ੍ਹਦੇ ਸੀ ਜਦੋਂ ਵੀ, ਉਦੋਂ ਡਰ ਲੱਗਦਾ ਸੀ ਕਿ ਕਿਤੇ ਕੋਈ ਅਣਹੋਣੀ ਖਬਰ ਇਹੋ ਜਿਹੀ ਸੁਣ ਨਾ ਜਾਵੇ ਜਾਂ ਸਾਹਮਣੇ ਕੋਈ ਨਿਊਜ਼ ਇਹੋ ਜਿਹੀ ਦਿਖ ਨਾ ਜਾਵੇ। ਤੋਂ ਕੱਲ੍ਹ ਉਹ ਕੁਲੈਹਣਾ ਦਿਨ ਆ ਗਿਆ ਔਰ ਮੌਤ ਜਿੱਤ ਗਈ, ਲੋਕਾਂ ਦੀਆਂ ਅਰਦਾਸਾਂ ਹਾਰ ਗਈਆਂ। ਪਰ ਬਹੁਤ ਹੀ ਮੰਦਭਾਗਾ, ਮੈਂ ਤਾਂ ਹੁਣ ਇਹੀ ਕਹੂੰਗਾ ਕਿ ਇਹਦੇ 'ਚ ਸਭ ਤੋਂ ਪਹਿਲਾਂ ਤਾਂ ਇੱਕ ਕੁਐਸਚਨ ਬਹੁਤ ਵੱਡਾ ਕਿ ਇਹਦੇ ਲਈ ਜ਼ਿੰਮੇਵਾਰ ਕੌਣ ਆ। ਇਹਦੇ 'ਤੇ ਜ਼ਰੂਰ ਸਾਨੂੰ ਗੱਲ ਕਰਨੀ ਪਊਗੀ। ਔਰ ਹਜ਼ਾਰਾਂ ਪਰਿਵਾਰਾਂ ਦਾ ਨੁਕਸਾਨ ਇੱਦਾਂ ਹੋਇਆ ਜਿਹੜਾ ਅਵਾਰਾ ਪਸ਼ੂਆਂ ਦੇ ਕਰਕੇ।